ਤੁਸੀਂ ਦੇਖ ਰਹੇ ਹੋ Ludhiana Top Live News ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਅੱਜ ਅਸੀਂ ਪਹੁੰਚੇ ਬਸਤੀ ਯੋਧੇਵਾਲ ਥਾਣੇ, ਜਿੱਥੇ ਕਿ ਇੱਕ ਮਾਮਲਾ ਸਾਹਮਣੇ ਆਂਦਾ ਹੈ ਕਿ ਇੱਕ ਨੂਰਵਾਲਾ ਰੋਡ ਦਾ ਇੱਕ ਮਾਮਲਾ ਸਾਹਮਣੇ ਆਂਦਾ ਹੈ ਕਿ ਇੱਕ ਮੀਆਂ ਬੀਬੀ ਦੇ ਵਿੱਚ ਆਪਸ 'ਚ ਕੋਈ ਤਕਰਾਰ ਹੋ ਜਾਂਦਾ ਹੈ। ਔਰ ਤਕਰਾਰ ਕਿਵੇਂ ਹੋ ਜਾਂਦਾ ਹੈ, ਉਹ ਵੀ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਇੱਕ ਥ੍ਰੈਡ ਕਟਰ ਨੂੰ ਲੈ ਕੇ ਇੱਕ ਮਾਮੂਲੀ ਜਿਹਾ ਇੱਕ ਕਟਰ ਵੱਜ ਜਾਂਦਾ ਹੈ ਇੱਕ ਵਾਈਫ ਦੇ ਕੋਲ। ਉਹ ਵਾਈਫ ਦੇ ਕੋਲ ਕਟਰ ਵੱਜ ਜਾਂਦਾ ਹੈਗਾ ਗਲੇ ਦੇ ਉੱਤੇ, ਹਸਬੈਂਡ ਦੇ ਉੱਤੇ। ਹਸਬੈਂਡ ਦਾ ਨਾਮ ਹੈ ਗੌਰਵ ਬੱਤਰਾ ਔਰ ਵਾਈਫ ਦਾ ਨਾਮ ਹੈ ਸੋਨਮ। ਔਰ ਘਰ ਦੇ ਵਿੱਚ, ਹਰੇਕ ਘਰ ਦੇ ਵਿੱਚ ਲੜਾਈ ਝਗੜਾ ਹੁੰਦਾ ਹੈ, ਕਿਹਦੇ ਘਰ ਦੀ ਲੜਾਈ ਝਗੜਾ ਹੁੰਦਾ, ਹਰੇਕ ਦੇ ਘਰ ਦੇ ਵਿੱਚ ਹੁੰਦਾ ਹੈ, ਪਰ ਇਦਾਂ ਦਾ ਜਿਹੜਾ ਝਗੜਾ ਹੋਇਆ ਵਾ ਕਿ ਉਹਨਾਂ ਦੀ ਵਾਈਫ ਨੇ ਆਪਣੇ ਹਸਬੈਂਡ ਦੇ ਉੱਤੇ ਇੱਕ ਥ੍ਰੈਡ ਕਟਰ ਨੂੰ ਲੈ ਕੇ ਉਹਨਾਂ ਦੇ ਗਲੇ ਉੱਤੇ ਕੱਟ ਕਰ ਦਿੰਦੇ ਨੇ ਔਰ ਮੌਕੇ ਦੇ ਉੱਤੇ ਉਹਨਾਂ ਦੀ ਆਪਣਾ ਜਾਨ ਚਲੇ ਜਾਂਦੀ ਹੈਗੀ ਹੈ। ਤੇ ਮੌਕੇ ਦੇ ਉੱਤੇ ਆਪਣੇ ਐਸਐਚਓ ਸਾਹਿਬ, ਆਪਣੇ ਹੋਰ ਮੁਲਾਜ਼ਮ ਇੱਥੇ ਪਹੁੰਚਦੇ ਨੇ ਔਰ ਤਫਤੀਸ਼ ਕੀਤੀ ਜਾ ਰਹੀ ਹੈ। ਔਰ ਬਾਕੀ ਤੁਸੀਂ ਦੇਖ ਰਹੇ ਹੋ Ludhiana Top Live News, cameraman ਦੇ ਨਾਲ ਰਾਜੂ ਦੇ ਨਾਲ ਹਿਤੇਸ਼ ਖੰਨਾ।
ਕੇਸ ਆਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀਗੀ ਜੀ ਸੀਐਮਸੀ ਹਸਪੀਟਲ ਤੋਂ ਕਿ ਇੱਕ ਗੌਰਵ ਕੁਮਾਰ ਨਾਂ ਦਾ ਵਿਅਕਤੀ, ਉਹਦੀ ਡੈੱਡ ਬੋਡੀ ਹੈ ਜਿਹੜੀ, ਉਹ ਉਹਨਾਂ ਨੂੰ ਕਿਸੇ ਆਪਣਾ ਉਹਨਾਂ ਦੇ ਰਿਲੇਟਿਵ ਰਾਹੀਂ ਬਰੋਡ ਡੈੱਡ ਉੱਥੇ ਬੋਡੀ ਰਿਸੀਵ ਹੋਈ ਹੈ। ਅਸੀਂ ਕਾਰਵਾਈ ਕਰਦੇ ਹੋਏ ਅਸੀਂ ਮੌਕੇ 'ਤੇ ਪਹੁੰਚੇ ਤੇ ਮੌਕੇ 'ਤੇ ਸਾਨੂੰ ਤਸਦੀਕ ਹੋਇਆ ਕਿ ਗੌਰਵ ਜਿਹੜੇ, ਜਿਨ੍ਹਾਂ ਦੀ ਉਮਰ 37 ਸਾਲ ਹੈ, ਉਹਨਾਂ ਦਾ ਆਪਣਾ ਸੋਨਮ ਨਾਂ ਦੀ ਉਹਨਾਂ ਦੀ ਵਾਈਫ ਹੈ 27 ਸਾਲ ਦੀ, ਦੋ ਇਹਨਾਂ ਦੇ ਬੱਚੇ ਹੈ, ਇੱਕ ਦੀ 1.5 ਸਾਲ ਉਮਰ ਹੈ, ਇੱਕ ਦਾ 12 ਸਾਲ ਦਾ ਬੇਟਾ। ਇਹਨਾਂ ਦਾ ਆਪਸ 'ਚ ਸਵੇਰੇ ਕਿਸੇ ਮਾਈਨਰ ਇਸ਼ੂ ਨੂੰ ਲੈ ਕੇ ਆਪਸ 'ਚ ਝਗੜਾ ਹੋਇਆ ਤੇ ਝਗੜੇ ਦੌਰਾਨ ਸੋਨਮ ਵੱਲੋਂ ਇੱਕ ਤਿੱਖਾ ਜਿਹੜਾ ਕਟਰ ਹੁੰਦਾ, ਜਿਹੜਾ ਥ੍ਰੈਡ ਕਟਰ ਹੁੰਦਾ, ਉਹ ਉਹਨਾਂ ਦੇ ਗਲੇ 'ਚ ਵੱਜ ਗਿਆ, ਜਿਸ ਕਾਰਨ ਉਹਨਾਂ ਦੀ ਮੌਕੇ 'ਤੇ ਡੈਥ ਹੋ ਗਈ ਸੀ। ਅਸੀਂ ਇੱਕ ਅੱਗੇ ਕਾਰਵਾਈ ਕਰਦੇ ਹੋਏ ਸੋਨਮ ਨੂੰ ਐਪਰੀਹੈਂਡ ਕਰ ਲਿਆ। ਪਰਚਾ ਅਸੀਂ ਦਰਜ ਰਜਿਸਟਰ ਕਰ ਰਹੇ ਹਾਂ ਤੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹਨਾਂ ਦੀ ਲਵ ਮੈਰਿਜ ਸੀ ਜਾਂ ਅਰੇਂਜ ਮੈਰਿਜ ਸੀ?
ਜੋ ਪਤਾ ਲੱਗਿਆ ਜੀ, ਇਹਨਾਂ ਦੀ ਲਵ ਮੈਰਿਜ ਸੀਗੀ।
ਲਵ ਮੈਰਿਜ ਸੀ। ਤੇ ਸਰ, ਇਸ ਤਰ੍ਹਾਂ ਦਾ ਕੀ ਮੈਟਰ ਹੋਇਆ ਜਿਹੜਾ ਉਹਨਾਂ ਨੇ ਇਸ ਤਰ੍ਹਾਂ?
ਦੇਖੋ, ਉਹ ਮਾਈਨਰ ਇਸ਼ੂ ਸੀਗਾ ਜੀ ਕੋਈ ਹਸਬੈਂਡ ਵਾਈਫ 'ਚ ਜਿਹੜੇ ਆਮ ਤੌਰ ਰੂਟੀਨ ਵਾਲੇ ਜਿਹੜੇ ਹੁੰਦੇ ਆ।
ਹਾਂਜੀ ਹਾਂਜੀ
ਸਿਰਫ ਪਾਣੀ, ਇੱਕ ਦਵਾਈ ਜਿਹੜੀ ਬੱਚੇ ਦੀ, ਉਹਨੂੰ ਲੈ ਕੇ ਕੋਈ ਗੱਲਬਾਤ ਇਹਨਾਂ ਦੀ ਹੋਈ ਸੀ।
ਠੀਕ ਹੈ।
ਠੀਕ ਆ, ਅਰਲੀ ਇਨ ਦਾ ਮਾਰਨਿੰਗ 7 ਵਜੇ ਜੋ ਮਾਈਨਰ ਇਸ਼ੂ ਕਾਫੀ ਵੱਡਾ ਐਸਕੇਲੇਟ ਹੋ ਗਿਆ, ਜਿਸ ਕਾਰਨ ਇਹ ਘਟਨਾ ਵਾਪਰੀ ਹੈ ਜੀ।
ਤੇ ਇਹ ਸਰ, ਕਿੰਨੇ ਵਜੇ ਦੀ ਖਬਰ ਹੈਗੀ ਇਹ?
ਇਹ ਤਕਰੀਬਨ ਜੀ 7 ਵਜੇ ਦਾ ਇਨਸੀਡੈਂਟ ਹੈ। ਸਾਨੂੰ ਅਰਾਊਂਡ 10, 10:30 ਵਜੇ ਇੰਟੀਮੇਸ਼ਨ ਸੀਐਮਸੀ ਤੋਂ ਆ ਗਈ ਸੀ।
ਤੇ ਸਰ, ਇਹ ਪਰਿਵਾਰ ਇਹਨਾਂ ਦਾ ਕਿਸ ਤਰ੍ਹਾਂ ਦਾ ਹੈਗਾ?
ਪਰਿਵਾਰ ਦੇਖੋ, ਜਿਹੜਾ ਗੌਰਵ ਸੀ ਐਮਬਰੋਇਡਰੀ ਦਾ ਇਹ ਕੰਮ ਕਰਦਾ ਸੀਗਾ।
ਠੀਕ ਹੈ।
Middle class, lower middle class family ਨੂੰ ਬਿਲੋਂਗ ਕਰਦੇ ਆ ਜੀ ਇਹ। ਤੇ ਆਪਾਂ ਹੁਣ ਕਾਨੂੰਨ ਮੁਤਾਬਕ ਕਾਰਵਾਈ ਕਰ ਰਹੇ ਹਾਂ ਸਰ।
ਸਰ, ਮੁਕੱਦਮਾ ਦਾ ਕੀ ਦਰਜ ਆਪਣਾ ਕੀਤਾ?
ਮੁਕੱਦਮਾ ਦਰਜ ਹੋ ਰਿਹਾ ਜੀ, ਤੁਹਾਨੂੰ ਐਫਆਈਆਰ ਨੰਬਰ ਦੇ ਦਿੰਦਾ ਜੀ।
ਠੀਕ ਹੈ ਜੀ। ਤੇ ਇਸ ਤੋਂ ਪਹਿਲਾਂ ਹੋਰ ਵੀ ਇਹਨਾਂ ਦੇ ਘਰ ਵਿੱਚ ਕੋਈ ਆਪਣਾ ਕੋਈ?
ਨਹੀਂ, ਸਾਡੇ ਕੋਲ ਕੋਈ ਇੰਟੀਮੇਸ਼ਨ ਨਹੀਂ।
ਇੰਟੀਮੇਸ਼ਨ ਨਹੀਂ ਹੈਗੀ, ਬਸ ਇਹੀ ਆਪਣਾ ਤੁਹਾਡੇ ਕੋਲ।
ਹਾਂਜੀ।
ਠੀਕ ਹੈ, thank you sir.
ਠੀਕ ਹੈ।